ਤੁਹਾਡੇ ਚਰਨਾਮਚ ਸਾਰਿਆਂ ਦੇ ਸਨਮਰ ਬੇਨਤੀ ਹੈ ਕਿ ਤੁਸੀਂ ਸਾਰੇ ਮਿਲ ਕੇ ਇਕੱਠੇ ਰਹੋ ਕਿਉਂਕਿ ਬੜਾ ਮੁਸੀਬਤ ਭੜਿਆ ਸਮਾਂ ਆਉਣ ਤੇ ਚੱਲ ਰਿਹਾ ਇੰਨੇ ਕੁ ਮਾਰੂ ਹਮਲੇ ਤੁਹਾਡੇ ਚ ਹੋ ਰਹੇ ਆ ਨਾ ਇੱਕ ਹਮਲੇ ਦਾ ਵਾਰ ਹੋ ਕੇ ਹਟਦਾ ਦੂਜਾ ਪੂਰ ਤਿਆਰ ਹੁੰਦਾ ਆ ਐਮਰਜੈਂਸੀ ਦੀ ਡੈਡੀ ਫਿਲਮ ਬੜਾਈ ਗਈ ਹੈ ਨਾ ਇਹ ਆਪਾਂ ਨੂੰ ਚੜਾਉਣ ਵਾਸਤੇ ਹੈ ਇਹ ਅਹਿਮੀਨਾ ਸੋਚੋ ਇਹ ਬਹੁਤ ਵੱਡੀਆਂ ਸਾਜ਼ਿਸ਼ਾਂ ਆਏ ਦਿਨ ਹੋ ਰਹੀਆਂ ਪੰਥ ਦੇ ਅੰਦਰ ਕੋਈ ਨਾ ਕੋਈ ਮਸਲਾ ਮੌਕੇ ਦੀਆਂ ਜ਼ਾਲਮ ਹਕੂਮਤਾਂ ਸਿੱਖ ਵਿਰੋਧੀ ਏਜੰਸੀਆਂ ਹਰ ਸਮੇਂ ਤਿਆਰ ਬੈਠੀਆਂ ਇਸ ਕਰਕੇ ਮੇਰੀ ਇਹ ਬੇਨਤੀ ਹੈ ਜਿਵੇਂ ਫੈਰੇ ਦਾ ਹੁੱਕਾ ਦੰਦਾ ਨਾ ਵੀ ਜਾਗਦੇ ਰਹੋ ਜਾਗਦੇ ਰਹੋ ਤੁਹਾਡਾ ਘਰ ਨਾ ਲੁੱਟਿਆ ਜਾਏ ਉਹ ਤੁਹਾਨੂੰ ਜਗਾਉਂਦਾ ਸੁਚੇਤ ਕਰਦਾ ਜੇ ਤੁਸੀਂ ਜਾਗਦੇ ਰਹੋਗੇ ਤੁਹਾਡੇ ਘਰ ਨੂੰ ਕੋਈ ਹੱਥ ਨਹੀਂ ਪਾ ਸਕਦਾ ਕੋਈ ਵੀ ਤੁਹਾਡੇ ਸਾਹਮਣੇ ਇਹੋ ਜਿਹਾ ਮਸਲਾ ਆਉਂਦਾ ਚੁੱਪ ਕਰਕੇ ਨਹੀਂ ਆਪਾਂ ਬੈਠਣਾ ਖਾਸ ਕਰਕੇ ਵਿਦੇਸ਼ਾਂ ਦੇ ਸੀ ਜਦੋਂ ਆਪਾਂ ਤਖੜੇ ਹੋ ਕੇ ਜ਼ਾਲਮ ਸਰਕਾਰ ਦੇ ਹਰ ਹਮਲੇ ਦਾ ਮੂੰਹ ਤੋੜ ਜਵਾਬ ਦੇਾਂਗੇ ਨਾ ਤਾਂ ਇੱਕ ਨਾ ਇੱਕ ਦਿਨ ਉਹਨਾਂ ਨੂੰ ਸੋਚਣਾ ਪਏਗਾ ਕਿ ਕੌਮ ਸਤਿਪ੍ਰੀਤ ਅਰ ਪਿਆਰਪੁਰ ਪਿਆਰ ਬੈਠੀ ਆ ਸਾਡੀ ਹਰ ਗੱਲ ਦਾ ਜਵਾਬ ਦੇਣਗੇ ਸੋਹਿਲ ਜਿਹੜੀ ਅਮਰਜੈਂਸੀ ਫਿਲਮ ਬਣਾਈ ਹੈ ਕਿਉਂਕਿ ਦੇਖੋ ਮਹਾਪੁਰਖਾਂ ਦੀ ਸੰਤ ਬਾਬਾ ਜਰਨੈਲ ਸਿੰਘ ਦੀ ਗਿਆਨੀ ਰਣਜੀਤ ਸਿੰਘ ਜੀ ਨੇ ਬਚਪਨ ਤੋਂ ਸੰਗਤ ਕੀਤੀ ਸੰਗੋਜਲਾ ਸਾਹਿਬ ਨੇ ਮੈਂ ਤੁਹਾਨੂੰ ਦੱਸਦਾ ਸਾਥ ਸੰਗਤ ਦੀ ਕਈ ਵਾਰੀ ਮੇਰੇ ਮੂੰਹ ਵੀ ਮੈਂ ਮਾਫੀ ਮੰਗਦਾ ਫਿੱਕਾ ਸ਼ਬਦ ਨਿਕਲ ਜਾਂਦਾ ਪਰ ਧੰਨ ਸੀ ਸੰਤ ਬਾਬਾ ਜਰਨੈਲ ਸਿੰਘ ਦੀ ਖਾਲਸਾ ਕਥੇ ਉਹਨਾਂ ਨੇ ਜੀਵਨ 'ਚ ਕਿਸੇ ਨੂੰ ਪਿੱਕਾ ਸ਼ਬਦ ਨਹੀਂ ਕਿਹਾ ਜਦੋਂ ਉਹਨਾਂ ਨੂੰ ਅੱਤ ਦਰਜੇ ਦਾ ਬਹੁਤ ਕਈ ਵਾਰੀ ਨਾ ਸਿੰਘ ਜਥੇ ਦੇ ਸਿੰਘ ਤੰਗ ਕਰ ਦਿੰਦੇ ਸਨ ਕਈ ਕਾਰਨ ਵਾਪਰਦੇ ਸੀ ਜਿਵੇਂ ਤੁਸੀਂ ਕਿਹਾ ਨਾ ਵੀ ਅੰਦਰੋਂ ਬਾਹਰੋਂ ਸਾਡਾ ਨਿਤਦਾ ਹੀ ਇਹ ਕੰਮ ਚੱਲ ਰਿਹਾ ਬਾਹਰਲੇ ਘੱਟ ਅੰਦਰਲੇ ਸੰਗ ਬਹੁਤ ਦੁਖੀ ਕਰਦੇ ਆ ਸਾਡੇ ਆਪਣੇ ਮੈਂ ਕਹਿ ਵੀ ਨਹੀਂ ਤੁਹਾਨੂੰ ਦੱਸਣਾ ਨਿਤ ਸਾਨੂੰ ਇਹਦੇ ਨਾਲ ਜੂਟਣਾ ਹੀ ਪੈਂਦਾ ਸੰਤਾਂ ਨੇ ਕਹਿਣਾ ਸਿੰਘ ਨੂੰ ਮੈਨੂੰ ਸੰਤਾਂ ਦੀ ਸਿਖਾ ਨਾ ਯਾਦ ਕਰਾਇਆ ਕਰੋ ਸੰਤ ਬਾਵਾ ਕਰਤਾਰ ਸਿੰਘ ਜੀ ਹੱਦ ਬਸ ਇੰਨੀ ਗੱਲ ਹੀ ਕਹਿਣੀ ਉਹਦਾ ਕਿੰਨਾ ਵੱਡਾ ਜੀਰਾ ਕਿੰਨਾ ਵੱਡਾ ਉਹਨਾਂ ਦਾ ਅਜਰ ਜਰਨਾ ਸੀ ਤੇ ਜਦੋਂ ਵੀ ਉਹ ਇੰਦਰਾ ਗਾਂਧੀ ਬਾਰੇ ਬੋਲਦੇ ਸੀ ਨਾ ਬੀਬੀ ਇੰਦਰਾ ਕਹੇ ਕਿ ਬੋਲਦੇ ਸੀ ਮਾੜਾ ਸ਼ਬਦ ਨਹੀਂ ਕਦੇ ਬੋਲੇ ਆਪਣੇ ਦੁਸ਼ਮਣ ਨੂੰ ਵੀ ਮਾੜੇ ਨਹੀਂ ਉਹਨੂੰ ਵੀ ਸਤਕਾਰ ਦੀ ਭਾਸ਼ਾ ਵਿੱਚ ਸਿਧਾਂਤਕ ਭਾਸ਼ਾ ਵਿੱਚ ਜਵਾਬ ਦੰਦੇ ਸੀ ਸੋ ਅਸੀਂ ਵੀ ਦੇਖੋ ਮੇਰੀ ਬੇਨਤੀ ਹੈ ਆਪਾਂ ਗੁਰੂ ਦੇ ਸੇਕ ਰਾਹੀਂ ਇਹ ਬੇਨਤੀ ਕਰਨੀ ਚਾਹੁੰਦੇ ਆਂ ਬੀਬੀ ਕੰਗਣਾ ਨੇ ਜੋ ਸਾਡੇ ਜਖਮਾਂ ਤੇ ਲੂਣ ਛਿੜਕਿਆ ਇਸ ਦਾ ਆਪਾਂ ਸਾਰਿਆਂ ਨੇ ਡਟ ਕੇ ਜਵਾਬ ਦੇਣਾ ਔਰ ਇਹੋ ਜੇ ਜੋ ਸਰਕਾਰ ਵੱਲੋਂ ਸਿੱਖ ਵਿਰੋਧੀ ਮਾਹੌਲ ਸਿਰਜੇ ਜਾ ਰਿਹਾ ਇਹਨਾਂ ਦਾ ਡਟ ਕੇ ਮੁਕਾਬਲਾ ਵੀ ਕਰਨਾ ਆਪਾਂ ਔਰ ਇਹੋ ਜਿਹੀਆਂ ਗੱਲਾਂ ਆਪਾਂ ਇਹ ਮੂਵੀਆਂ ਇਹ ਫਿਲਮਾਂ ਰਿਲੀਜ਼ ਨਹੀਂ ਹੋਣ ਦੇਣੀਆਂ ਜੈ ਸਾਰਾ ਹਰ ਸਮੇਂ ਸਰਕਾਰਾਂ ਹਰ ਉਸ ਵਕ ਵਕ ਹਥਿਆਰਾਂ ਨਾਲ ਮਾਰੂ ਹਮਲੇ ਕਰਦੀਆਂ ਕਦੇ ਸਾਡੇ ਤੇ ਚੋਪਾ ਟੈਂਕਾਂ ਨਾਲ ਹਮਲੇ ਹੋਏ ਆ ਕਦੇ ਸਾਡੇ ਤੇ ਹੋਰ ਤਰ੍ਹਾਂ ਹਮਲੇ ਹੋਏ ਆ ਆਜੇ ਸੋਸ਼ਲ ਮੀਡੀਆ ਦੁਆਰਾ ਸਾਡੇ ਤੇ ਬਹੁਤ ਵੱਡੇ ਹਮਲੇ ਹੋ ਰਹੇ ਆ ਤੁਸੀਂ ਬਹੁਤ ਪੜ੍ਹੇ ਲਿਖੇ ਹੋ ਜਿਉਂ ਉਸ ਮੇਜ ਉਸ ਮਾਧਿਅਮ ਰਾਹੀਂ ਸਾਡੇ ਤੇ ਹਮਲੇ ਕਰਦੇ ਆ ਚੁੱਪ ਕਰਕੇ ਨਾ ਬੈਠੋ ਉਸੇ ਹੀ ਸਟੇਜ ਨੂੰ ਵਰਤ ਕੇ ਥਾਂ ਨੂੰ ਵਰਤ ਕੇ ਸੋਸ਼ਲ ਮੀਡੀਆ ਤੇ ਸਰਗਰਮ ਹੋ ਕੇ ਉਹਨਾਂ ਦਾ ਜਵਾਬ ਦਿਈਏ ਉਹਨਾਂ ਨੂੰ ਪਤਾ ਲੱਗੇ ਕਿ ਸਿੱਖ ਕੌਮ ਤੁਹਾਡੀਆਂ ਇਸ ਆਚਾਰਨ ਨੂੰ ਚੰਗੀ ਤਰ੍ਹਾਂ ਸਮਝਦੀ ਆ ਔਰ ਇਹ ਤੁਹਾਡੀ ਸਾਹਸ ਸਾਸੀਂ ਚੱਲਣ ਨਹੀਂ ਦੇਣੀ ਜੇ ਸਾਡੇ ਡਟ ਕੇ ਵਿਰੋਧ ਕਰੋਗੇ ਤਾਂ ਕਦੇ ਵੀ ਨਹੀਂ ਹੋ ਸਕਦਾ ਕਿ ਇਹਨਾਂ ਦੇ ਮਨਸੂਬੇ ਕਾਮਯਾਬ ਹੋ ਸਕਣ ਸੋਏ ਮੇਰੀ ਬੇਨਤੀ ਆਪਾਂ ਵਿਦੇਸ਼ ਦੇ ਸਿੱਖ ਦੇਖੋ ਸਾ ਸੰਗਤ ਦੀ ਗੁਰੂ ਮਹਾਰਾਜ ਦੀ ਹਜ਼ੂਰੀ ਚ ਸੱਚ ਬੋਲਣਾ ਚਾਹੀਦਾ ਸਾਡੇ ਤੇ ਬਹੁਤ ਵੱਡੇ ਪ੍ਰੈਸ਼ਰ ਹੈ ਬਹੁਤ ਵੱਡੇ ਸੰਕਟਾਂ ਦੇ ਵਿੱਚੋਂ ਗੁਜ਼ਰਨਾ ਪੈਣਾ ਪਰ ਮਹਾਰਾਜੀ ਤੁਹਾਡੇ ਤੇ ਕਿਰਪਾ ਤੁਸੀਂ ਆਜ਼ਾਦ ਪੰਜਾਬ ਵਿੱਚ ਬੈਠੇ ਹੋ ਔਰ ਤੁਸੀਂ ਸੇ ਤੋਂ ਕੌਮ ਲਈ ਪੰਥ ਲਈ ਔਰ ਤੁਹਾਡੇ ਮਨ ਵਿੱਚ ਦਰਦ ਵੀ ਹੈ ਤੁਸੀਂ ਆਪਣਾ ਤਨ ਵੀ ਧਨ ਵੀ ਮਨ ਵੀ ਕੌਮ ਦੀ ਖਾਤਰ ਹਮੇਸ਼ਾ ਹੀ ਕੁਰਬਾਨ ਕੀਤਾ ਵਿਦੇਸ਼ਾਂ ਦੀ ਸਿੱਖਾਂ ਨੇ ਕਿਸਾਨੀ ਸੰਘਰਸ਼ ਦੀ ਗੱਲ ਕਰ ਲਓ ਅਰਬਾਂ ਰੁਪਏ ਤੁਸੀਂ ਉੱਥੇ ਕੌਮ ਦੀ ਖਾਤਰ ਲਾਏ ਇਸੇ ਤਰ੍ਹਾਂ ਕੌਮ ਦੇ ਪਰਿਵਾਰਾਂ ਦੀ ਸੇਵਾ ਲਈ ਇਹੋ ਜਿਹੋ ਜਿਹੇ ਸਿੰਘ ਤੁਹਾਡੇ ਵਿੱਚ ਬੈਠੇ ਆ ਜਿਹੜੇ ਕਿਸੇ ਨੂੰ ਦੱਸਦੇ ਵੀ ਨਹੀਂ ਪਰ ਉਹ ਸ਼ਹੀਦ ਪਰਿਵਾਰਾਂ ਦੀ ਸੇਵਾ ਕਰਦੇ ਸੋ ਮੇਰੀ ਬੇਨਤੀ ਹੈ ਸ਼ਹੀਦ ਪਰਿਵਾਰਾਂ ਦੀ ਸੇਵਾ ਬੰਦੀ ਸਿੰਘਾਂ ਦੀ ਸੇਵਾ ਜਿੰਨੀ ਵੱਧ ਤੋਂ ਵੱਧ ਕੀਤੀ ਜਾਏ ਆਪਣਾ ਫਰਜ਼ ਹੈ ਸੋ ਆਪਾਂ ਡਟ ਕੇ ਹਰ ਪੱਖ ਤੋਂ ਇਹਨਾਂ ਮੁਸੀਬਤਾਂ ਦਾ ਮੁਕਾਬਲਾ ਕਰਨਾ ਜੋ ਸਾਡੇ ਤੇ ਸਿਧਾਂਤਕ ਹਮਲੇ ਹੋ ਰਹੇ ਆ ਉਹਦਾ ਮੂੰਹ ਤੋੜ ਅਸੀਂ ਡਟ ਕੇ ਜਵਾਬ ਦੇਣਾ ਇਹ ਮੇਰੀ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਤੁਹਾਡੇ ਚਰਨਾਂ ਵਿੱਚ ਸਾਰਿਆਂ ਦੀ ਸਨਮਰ ਬੇਨਤੀ ਹੈ ਕਿ ਤੁਸੀਂ ਸਾਰੇ ਮਿਲ ਕੇ ਇਕੱਠੇ ਰਹੋ ਕਿਉਂਕਿ ਬੜਾ ਮੁਸੀਬਤ ਭੜਿਆ ਸਮਾਂ ਆਉਂਤੇ ਚੱਲ ਰਿਹਾ ਇੰਨੇ ਕੁ ਮਾਰੂ ਹਮਲੇ ਤੁਹਾਡੇ 'ਚ ਹੋ ਰਹੇ ਆ ਨਾ ਇੱਕ ਹਮਲੇ ਦਾ ਵਾਰ ਹੋ ਕੇ ਹਟਦਾ ਦੂਜਾ ਹੋਰ ਤਿਆਰ ਹੁੰਦਾ ਆ ਐਮਰਜੈਂਸੀ ਦੀ ਜਿਹੜੀ ਫਿਲਮ ਬਣਾਈ ਗਈ ਹੈ ਨਾ ਇਹ ਆਪਾਂ ਨੂੰ ਚੜਾਉਣ ਵਾਸਤੇ ਹੈ ਇਹ ਐਵੇਂ ਨਾ ਸੋਚੋ ਇਹ ਬਹੁਤ ਵੱਡੀਆਂ ਸਾਜ਼ਿਸ਼ਾਂ ਆਏ ਦਿਨ ਹੋ ਰਹੀਆਂ ਪੰਥ ਦੇ ਅੰਦਰ ਕੋਈ ਨਾ ਕੋਈ ਮਸਲਾ ਮੌਕੇ ਦੀਆਂ ਜ਼ਾਲਮ ਹਕੂਮਤਾਂ ਸਿੱਖ ਵਿਰੋਧੀ ਏਜੰਸੀਆਂ ਹਰ ਸਮੇਂ ਤਿਆਰ ਬੈਠੀਆਂ ਇਸ ਕਰਕੇ ਮੇਰੀ ਇਹ ਬੇਨਤੀ ਹੈ ਜਿਵੇਂ ਪਹਿਰੇਦਾਰ ਹੁੱਕਾ ਦੰਦਾ ਨਾ ਵੀ ਜਾਗਦੇ ਰਹੋ ਜਾਗਦੇ ਰਹੋ ਤੁਹਾਡਾ ਘਰ ਨਾ ਲੁੱਟਿਆ ਜਾਏ ਉਹ ਤੁਹਾਨੂੰ ਜਕਮ ਦਾ ਸੁਚੇਤ ਕਰਦਾ ਜੇ ਤੁਸੀਂ ਜਾਗਦੇ ਰਹੋਗੇ ਤੁਹਾਡੇ ਘਰ ਨੂੰ ਕੋਈ ਹੱਥ ਨਹੀਂ ਪਾ ਸਕਦਾ ਕੋਈ ਵੀ ਤੁਹਾਡੇ ਸਾਹਮਣੇ ਇਹੋ ਜਿਹਾ ਮਸਲਾ ਆਉਂਦਾ ਚੁੱਪ ਕਰਕੇ ਨਹੀਂ ਆਪਾਂ ਬੈਠਣਾ ਖਾਸ ਕਰਕੇ ਵਿਦੇਸ਼ਾਂ ਦੇ ਵਿੱਚ ਜਦੋਂ ਆਪਾਂ ਤਖੜੇ ਹੋ ਕੇ ਜ਼ਾਲਮ ਸਰਕਾਰ ਦੇ ਹਰ ਹਮਲੇ ਦਾ ਮੂੰਹ ਤੋੜ ਜਵਾਬ ਦੇਾਂਗੇ ਨਾ ਤਾਂ ਇੱਕ ਨਾ ਇੱਕ ਦਿਨ ਉਹਨਾਂ ਨੂੰ ਸੋਟਣਾ ਪਏਗਾ ਕਿ ਕੌਮ ਸਤੀਰ ਤੇ ਔਰ ਤਿਆਰ ਪਰ ਤਿਆਰ ਬੈਠੀ ਆ ਸਾਡੀ ਹਰ ਗੱਲ ਦਾ ਜਵਾਬ ਦੇਣ। ਸੋ ਇਹ ਜਿਹੜੀ ਅਮਰ ਜੀ ਅਸੀ ਫਿਲਮ ਬਣਾਈ ਹੈ ਕਿਉਂਕਿ ਦੇਖੋ ਮਹਾਪੁਰਖਾਂ ਦੀ ਸੰਤ ਬਾਬਾ ਜਰਨੈਲ ਸਿੰਘ ਜੀ ਗਿਆਨੀ ਰਣਜੀਤ ਸਿੰਘ ਜੀ ਨੇ ਬਚਪਨ ਤੋਂ ਸੰਗਤ ਕੀਤੀ ਸੰਗੋਜਲਾ ਸਾਹਿਬ ਨੇ। ਮੈਂ ਤੁਹਾਨੂੰ ਦੱਸਦਾ ਸਾਥ ਸੰਗਤ ਦੀ ਕਈ ਵਾਰੀ ਮੇਰੇ ਮੂੰਹ ਵੀ ਮਾ ਮਾਫੀ ਮੰਗਦਾ ਫਿੱਕਾ ਸ਼ਬਦ ਨਿਕਲ ਜਾਂਦਾ ਪਰ ਧੰਨ ਸੀ ਸੰਤ ਬਾਬਾ ਜਰਨੈਲ ਸਿੰਘ ਦੀ ਖਾਲਸਾ ਕਦੇ ਉਹਨਾਂ ਨੇ ਜੀਵਨ 'ਚ ਕਿਸੇ ਨੂੰ ਪਿੱਕਾ ਸ਼ਬਦ ਨਹੀਂ ਕਿਹਾ ਜਦੋਂ ਉਹਨਾਂ ਨੂੰ ਅਤਿ ਦਰਜੇ ਦਾ ਬਹੁਤ ਕਈ ਵਾਰੀ ਨਾ ਸਿੰਘ ਜਥੇ ਦੇ ਸਿੰਘ ਤੰਗ ਕਰਦੰਦੇ ਸਨ ਕਈ ਕਾਰਨ ਵਾਪਰਦੇ ਸੀ ਜਿਵੇਂ ਤੁਸੀਂ ਕਹਿਆ ਨਾ ਵੀ ਅੰਦਰੋਂ ਬਾਹਰੋਂ ਸਾਡਾ ਨਿਤਦਾ ਹੀ ਇਹ ਕੰਮ ਚੱਲ ਰਿਹਾ ਬਾਹਰਲੇ ਘੱਟ ਅੰਦਰਲੇ ਸਾਨੂੰ ਬਹੁਤ ਦੁਖੀ ਕਰਦੇ ਆ ਸਾਡੇ ਆਪਣੀ ਮੈਂ ਕਹਿ ਕਿ ਵੀ ਤੁਹਾਨੂੰ ਦੱਸਣਾ ਨਿਤ ਸਾਨੂੰ ਇਹਦੇ ਨਾਲ ਜੂਟਣਾ ਹੀ ਪੈਂਦਾ ਸੰਤਾਂ ਨੇ ਕਹਿਣਾ ਸਿੰਘੋ ਮੈਨੂੰ ਸੰਤਾਂ ਦੀ ਚਿਖਾ ਨਾ ਯਾਦ ਕਰਾਇਆ ਕਰੋ ਸੰਤ ਬਾਵਾ ਕਰਤਾਰ ਸਿੰਘ ਦੀ ਹੱਦ ਬਸ ਇੰਨੀ ਗੱਲ ਹੀ ਕਹਿਣੀ ਉਹ ਕਿੰਨਾ ਵੱਡਾ ਜੇਰਾ ਕਿੰਨਾ ਵੱਡਾ ਉਹਨਾਂ ਦਾ ਅਜਰ ਜਰਨਾ ਸੀ ਤੇ ਜਦੋਂ ਵੀ ਉਹ ਇੰਦਰਾ ਗਾਂਧੀ ਬਾਰੇ ਬੋਲਦੇ ਸੀ ਨਾ ਬੀਬੀ ਇੰਦਰਾਕੇ ਕੇ ਬੋਲਦੇ ਸੀ ਮਾੜਾ ਸ਼ਬਦ ਨਹੀਂ ਕਦੇ ਬੋਲੇ ਆਪਣੇ ਦੁਸ਼ਮਣ ਨੂੰ ਵੀ ਮਾੜੇ ਨਹੀਂ ਉਹਨੂੰ ਵੀ ਸਤਕਾਰ ਦੀ ਭਾਸ਼ਾ ਵਿੱਚ ਸਿਧਾਂਤਕ ਭਾਸ਼ਾ ਵਿੱਚ ਜਵਾਬ ਦਿੰਦੇ ਸੀ ਸੋ ਅਸੀਂ ਵੀ ਦੇਖੋ ਮੇਰੀ ਬੇਨਤੀ ਹੈ ਆਪਾਂ ਗੁਰੂ ਦੇ ਸਿੱਖਿਆ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਆ ਬੀਬੀ ਕੰਗਣਾ ਨੇ ਜੋ ਸਾਡੇ ਜਖਮਾਂ ਤੇ ਲੂਣ ਛਿੜਕਿਆ ਇਸ ਦਾ ਆਪਾਂ ਸਾਰਿਆਂ ਨੇ ਡਟ ਕੇ ਜਵਾਬ ਦੇਣਾ ਔਰ ਇਹੋ ਜਿਹੇ ਜੋ ਸਰਕਾਰ ਵੱਲੋਂ ਸਿੱਖ ਵਿਰੋਧੀ ਮਾਹੌਲ ਸਿਰਜੇ ਜਾ ਰਿਹਾ ਇਹਨਾਂ ਦਾ ਡਟ ਕੇ ਮੁਕਾਬਲਾ ਵੀ ਕਰਨਾ ਆਪਾਂ ਔਰ ਇਹੋ ਜੀਆਂ ਗੱਲਾਂ ਆਪਾਂ ਇਹ ਮੂਵੀਆਂ ਇਹ ਫਿਲਮਾਂ ਰਿਲੀਜ਼ ਨਹੀਂ ਹੋਣ ਦੇਣੀਆਂ ਜਦ ਸਮੇਂ ਸਰਕਾਰਾਂ ਹਰ ਉਸ ਵਕ ਵਕਹ ਹਥਿਆਰਾਂ ਨਾਲ ਮਾਰੂ ਹਮਲੇ ਕਰਦੀਆਂ ਕਦੇ ਸਾਡੇ ਤੇ ਟੋਪਾਂ ਟੈਂਕਾਂ ਨਾਲ ਹਮਲੇ ਹੋਏ ਐ ਕਦੇ ਸਾਡੇ ਤੇ ਹੋਰ ਤਰ੍ਹਾਂ ਹਮਲੇ ਹੋਏ ਐ ਅੱਜ ਸੋਸ਼ਲ ਮੀਡੀਆ ਦੁਆਰਾ ਸਾਡੇ ਤੇ ਬਹੁਤ ਵੱਡੇ ਹਮਲੇ ਹੋ ਰਹੇ ਆ ਤੁਸੀਂ ਬਹੁਤ ਪੜ੍ਹੇ ਲਿਖੇ ਹੋ ਜਿਉਂ ਉਸ ਮੇਂ ਉਸ ਮਾਧਿਅਮ ਰਾਹੀਂ ਸਾਡੇ ਤੇ ਹਮਲੇ ਕਰਦੇ ਐ ਚੁੱਪ ਕਰਕੇ ਨਾ ਬੈਠੋ ਉਸੇ ਹੀ ਸਟੇਜ ਨੂੰ ਵਰਤ ਕੇ ਥਾਂ ਨੂੰ ਵਰਤ ਕੇ ਸੋਸ਼ਲ ਮੀਡੀਆ ਤੇ ਸਰਗਰਮ ਹੋ ਕੇ ਉਹਨਾਂ ਦਾ ਜਵਾਬ ਤੈ ਗਿਆ ਉਹਨਾਂ ਨੂੰ ਪਤਾ ਲੱਗੇ ਕਿ ਸਿੱਖ ਕੌਮ ਤੁਹਾਡੀਆਂ ਇਸਾਤਸਾ ਨੂੰ ਚੰਗੀ ਤਰ੍ਹਾਂ ਸਮਝਦੀ ਆ ਔਰ ਇਹ ਤੁਹਾਡੀਆਂ ਇਸਾਤਸਾ ਅਸੀਂ ਚੱਲਣ ਨਹੀਂ ਦੇਣੀ ਜੇ ਸਾਦੇ ਡਟ ਕੇ ਵਿਰੋਧ ਕਰੋਗੇ ਤਾਂ ਕਦੇ ਵੀ ਨਹੀਂ ਹੋ ਸਕਦਾ ਕਿ ਇਹਨਾਂ ਦੇ ਮਨਸੂਬੇ ਕਾਮਯਾਬ ਹੋ ਸਕਣ ਸੋਏ ਮੇਰੀ ਬੇਨਤੀ ਆ ਆਪਾਂ ਵਿਦੇਸ਼ ਦੇ ਸਿੱਖ ਦੇਖੋ ਸਾ ਸਤਿ ਸੰਗਤ ਜੀ ਗੁਰੂ ਮਹਾਰਾਜ ਦੀ ਹਜ਼ੂਰੀ ਚ ਸੱਚ ਬੋਲਣਾ ਚਾਹੀਦਾ ਸਾਡੇ ਤੇ ਬਹੁਤ ਵੱਡੇ ਪ੍ਰੈਸ਼ਰ ਕਰੇ ਬਹੁਤ ਵੱਡੇ ਸੰਕਟਾਂ ਦੇ ਵਿੱਚੋਂ ਗੁਜ਼ਰਨਾ ਪੈਂਦਾ ਪਰ ਮਹਾਰਾਜ ਜੀ ਤੁਹਾਡੇ ਤੇ ਕਿਰਪਾ ਤੁਸੀਂ ਆਜ਼ਾਦ ਤੇਜਾ ਵਿੱਚ ਬੈਠੇ ਹੋ ਔਰ ਤੁਸੀਂ ਸੇ ਤੋ ਕੌਮ ਲਈ ਪੰਥ ਲਈ ਔਰ ਤੁਹਾਡੇ ਮਨ ਵਿੱਚ ਦਰਦ ਵੀ ਹੈ ਤੁਸੀਂ ਆਪਣਾ ਤਨ ਵੀ ਧਨ ਵੀ ਮਨ ਵੀ ਕੌਮ ਦੀ ਖਾਤਰ ਹਮੇਸ਼ਾ ਹੀ ਕੁਰਬਾਨ ਕੀਤਾ ਵਿਦੇਸ਼ਾਂ ਦੀ ਸਿੱਖਾਂ ਨੇ ਸਾਨੀ ਸੰਗਰਸ਼ ਦੀ ਗੱਲ ਕਰ ਲੋ ਅਰਬਾਂ ਰੁਪਇਆ ਤੁਸੀਂ ਉੱਥੇ ਕੌਮ ਦੀ ਖਾਤਰ ਲਾਇਆ ਇਸੇ ਤਰ੍ਹਾਂ ਕੌਮ ਦੇ ਪਰਿਵਾਰਾਂ ਦੀ ਸੇਵਾ ਲਈ ਇਹੋ ਜਿਹੋ ਜਿਹੇ ਸਿੰਘ ਤੁਹਾਡੇ ਵਿੱਚ ਬੈਠੇ ਆ ਜਿਹੜੇ ਕਿਸੇ ਨੂੰ ਦੱਸਦੇ ਵੀ ਨਹੀਂ ਪਰ ਉਹ ਸ਼ਹੀਦ ਪਰਿਵਾਰਾਂ ਦੀ ਸੇਵਾ ਕਰਦੇ ਸੋ ਮੇਰੀ ਬੇਨਤੀ ਹੈ ਸ਼ਹੀਦ ਪਰਿਵਾਰਾਂ ਦੀ ਸੇਵਾ ਬੰਦੀ ਸਿੰਘਾਂ ਦੀ ਸੇਵਾ ਜਿੰਨੀ ਵਕਤ ਬਦ ਕੀਤੀ ਜਾਏ ਆਪਣਾ ਫਰਜ਼ ਹੈ ਸੋ ਆਪਾਂ ਡਟ ਕੇ ਹਰ ਪੱਖ ਤੋਂ ਇਹਨਾਂ ਮੁਸੀਬਤਾਂ ਦਾ ਮੁਕਾਬਲਾ ਕਰਨਾ ਜੋ ਸਾਡੇ ਤੇ ਸਿਧਾਂਤਕ ਹਮਲੇ ਹੋ ਰਿਹਾ ਉਹਦਾ ਮੂੰਹ ਤੋੜ ਅਸੀਂ ਡਟ ਕੇ ਜਵਾਬ ਦੇਣਾ ਇਹ ਮੇਰੀ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ